ਕਾਂਡ ਵੀਹਵਾਂ। ਬਿਮਾਰੀ ਖਤਰੇ ਦੀ ਹੱਦ ਤੇ ਪਹੁੰਚ ਚੁੱਕੀ ਸੀ। ਇੱਕ ਦੋ ਦਿਨ ਹੋਰ ਜੇ ਇਹ ਕੇਸ ਇਸੇ ਹਾਲਤ ਵਿੱਚ ਰਹਿੰਦਾ ਤਾਂ ਸੰਭਵ ਸੀ ਜੱਚਾ ਦੀ ਨਾਲੇ ਬੱਚੇ ਦੀ ਵੀ ਜਾਨ ਖਤਰੇ ਵਿੱਚ ਪੈ ਜਾਂਦੀ। ਤਜਰਬਾ ਭਾਵੇਂ ਮਾਤਾ ਜੀ ਦਾ ਕਾਫੀ ਪੁਰਾਣਾ ਸੀ, ਫਿਰ ਵੀ ਇਸ ਕੇਸ ਨੂੰ ਇਕੱਲਿਆਂ ਹੱਥ ਪਾਉਣ ਦਾ ਉਹ ਹੀਆ ਨਾ ਕਰ ਸਕੀ। ਮੁੜਵੇਂ ਪੈਰੀਂ ਉਹ ਰਿਕਸ਼ਾ ਕਰਕੇ ਲੇਡੀ ਹਾਰਡਿੰਗ ਮੈਟਰਨਿਟੀ ਹਸਪਤਾਲ ਜਾ ਪਹੁੰਚੀ ਤੇ ਉੱਥੋਂ ਇੱਕ ਲੇਡੀ ਡਾਕਟਰ ਨੂੰ ਸੱਦ ਲਿਆਈ। ਮਰੀਜ਼ ਦੀ ਦੇਖਭਾਲ ਤੋਂ ਬਾਅਦ ਪਹਿਲਾਂ ਤਾਂ ਦੋਹਾਂ ਦੀ ਸਲਾਹ ਹੋਈ ਰੱਜੋ ਨੂੰ ਹਸਪਤਾਲ ਦਾਖਲ ਕਰਾਉਣ ਦੀ, ਪਰ ਇਸ ਹਾਲਤ ਵਿੱਚ ਮਰੀਜ਼ ਨੂੰ ਇਤਨੀ ਦੂਰ ਪਹੁੰਚਾਉਣਾ ਵੀ ਖਤਰੇ ਤੋਂ ਖਾਲੀ ਨਹੀਂ ਸੀ। ਲੱਗਦੇ ਹੱਥ ਮਾਤਾ ਜੀ ਨੂੰ ਇੱਕ ਹਫ਼ਤੇ ਦੀ ਹੋਰ ਛੁੱਟੀ ਲੈਣੀ ਪਈ। ਮਰੀਜ਼ ਦੀ ਹਾਲਤ ਦਾ ਤਕਾਜ਼ਾ ਸੀ ਕਿ ਵੱਧ ਤੋਂ ਵੱਧ ਸਮਾਂ ਉਹ ਉਸ ਦੇ ਪਾਸ ਰਹੇ। ਮਾਤਾ ਜੀ ਸਿਰੋਂ ਪੈਰੋਂ ਲਾਹ ਕੇ ਜੁਟ ਪਏ ਰੱਜੋ ਦੀ ਬਿਮਾਰੀ ਨਾਲ ਘੋਲ ਕਰਨ ਵਿੱਚ, ਨਾਲ ਹੀ ਕ੍ਰਿਸ਼ਨਾ ਵੀ। ਰਿਕਸ਼ਾ ਵਾਲਿਆਂ ਨੂੰ ਉਸਨੇ ਦਿਹਾੜੀ ਉੱਤੇ ਕਰ ਲਿਆ। ਹਰ ਵੇਲੇ ਰਿਕਸ਼ਾ ਬੂਹੇ ਅੱਗੇ ਮੌਜੂਦ ਹੁੰਦਾ। ਮਾਤਾ ਜੀ ਦੀ ਇੱਕ ਲੱਤ ਸ਼ਿੱਬੂ ਦੇ ਘਰ ਵਿੱਚ ਹੁੰਦੀ, ਦੂਜੀ ਰਿਕਸ਼ਾ ਵਿੱਚ। ਕਦੀ ਕੋਈ ਦਵਾਈ, ਕਦੀ ਕੋਈ ਟੀਕਾ ਤੇ ਕਦੀ ਸਹਾਇਕ ਡਾਕਟਰ ਲਿਆਉਣ ਲਈ ਉਹ ਸਵੇਰ ਤੋਂ ਰਾਤ ਤੀਕ ਭੱਜੀ ਫਿਰਦੀ। ਛੇਵੇਂ ਦਿਨ ਰੱਜੋ ਨੂੰ ਜਿਉਂਦਾ ਬੱਚਾ ਪੈਦਾ ਹੋਇਆ, ਜਿਸ ਦੀ ਉਮੀਦ ਮਾਤਾ ਜੀ ਨੂੰ ਨਹੀਂ ਦੇ ਬਰਾਬਰ ਸੀ। ਖਤਰਾ ਅਜੇ ਵੀ ਨਹੀਂ ਸੀ ਟਲਿਆ। ਇੱਕ ਤਾਂ ਬਿਮਾਰ ਮਾਂ ਦੇ ਪੇਟ ਵਿੱਚ ਇੰਨਾ ਚਿਰ ਰਹਿਣ ਕਰਕੇ ਤੇ ਦੂਜਾ ਨਿਯਤ ਸਮੇਂ ਤੋਂ ਦੋ ਕੁ ਹਫ਼ਤੇ ਅਗੇਤਰ ਹੋ ਪੈਣ ਕਰਕੇ ਕਾਕਾ ਅਸਲੋਂ ਹੀ ਕਮਜ਼ੋਰ ਸੀ। ਫਿਰ ਵੀ ਇਤਨੀ ਗੱਲ ਸੰਤੋਖ ਵਾਲੀ ਸੀ ਕਿ ਬੱਚੇ ਨੂੰ ਜਨਮ ਦਿੰਦਿਆਂ ਹੀ ਜੱਚਾ ਦੀ ਹਾਲਤ ਸੁਧਰਨੀ ਸ਼ੁਰੂ ਹੋ ਗਈ, ਜਿਸ ਦਾ ਅਰਥ ਇਹ ਹੋਇਆ ਕਿ ਮਾਂ ਦੀ ਜ਼ਿੰਦਗੀ ਖਤਰੇ ਤੋਂ ਬਾਹਰ, ਪਰ ਬੱਚੇ ਦੀ ਖਤਰੇ ਵਿੱਚ ਸੀ। ਠੀਕ ਹੀ ਅਖਾਣ ਹੈ ਕਿ ਰੱਖੇ ਰੱਬ ਤੇ ਮਾਰੇ ਕੌਣ। ਮਾਤਾ ਜੀ ਦੇ ਨਿਰੰਤਰ ਪੁਰਸ਼ਾਰਥ ਤੇ ਦੌੜ ਭੱਜ ਦਾ ਫਲਸਰੂਪ ਬੱਚੇ ਨੂੰ ਜਨਮ ਤੋਂ ਪੰਜਵੇਂ ਦਿਨ ਮਾਂ ਦੇ ਥਣ ਨੂੰ ਮੂੰਹ ਮਾਰਨਾ ਸ਼ੁਰੂ ਕੀਤਾ। ਇਹੋ ਸੀ ਕਾਕੇ ਦੇ ਬਚ ਜਾਣ ਦੀ ਸਭ ਤੋਂ ਵੱਡੀ ਨਿਸ਼ਾਨੀ, ਜਿਸ ਨੂੰ ਦੇਖਦਿਆਂ ਹੀ ਸਭਨਾਂ ਦੀ ਜਾਨ ਵਿੱਚ ਜਾਨ ਆਈ। ਜਿਉਂ ਹੀ ਮਾਤਾ ਜੀ ਨੂੰ ਨਾਲ ਲੈ ਕੇ ਪਹਿਲੇ ਦਿਨ ਕ੍ਰਿਸ਼ਨਾ ਘਰ ਪੁੱਜੀ ਸੀ ਕਿ ਬੇਬੇ ਠਾਕਰੀ ਦੀ ਆਸ ਦਾ ਬੁਝਦਾ ਦੀਵਾ ਮੁੜ ਚਮਕ ਪਿਆ ਤੇ ਫੇਰ ਜਦ ਡਾਕਟਰਾਂ ਵਾਂਗ ਨਹੀਂ, ਸਗੋਂ ਘਰ ਦੀ ਨਿਕਟੀ ਸੰਬੰਧੀਆਂ ਵਾਂਗ ਮਾਤਾ ਜੀ ਨੇ ਆਪਣੀ ਜ਼ਿੰਮੇਵਾਰੀ ਨਿਭਾਣੀ ਸ਼ੁਰੂ ਕਰ ਦਿੱਤੀ, ਤਾਂ ਬੇਬੇ ਠਾਕਰੀ ਨੂੰ ਨਾਲ ਸ਼ਿੱਬੂ ਨੂੰ ਇੱਕ ਚਿੰਤਾ ਨੇ ਵੀ ਆ ਘੇਰਿਆ। ਦੋਵੇਂ ਮਾਂ ਪੁੱਤਰ ਸੋਚਦੇ ਰਹਿੰਦੇ, ਦੱਸ ਤਾਂ ਸਹੀ, ਪੰਜ ਰੁਪਏ ਜੇ ਇਸ ਦੀ ਫੀਸ ਹੋਵੇਗੀ ਤਾਂ ਵੀ ਮਾਮਲਾ ਕਿੱਥੇ ਜਾ ਪਹੁੰਚੇਗਾ, ਜਦ ਕਿ ਮਾਤਾ ਜੀ ਦੇ ਫੇਰਿਆਂ ਦਾ ਕੋਈ ਹਿਸਾਬ ਹੀ ਨਹੀਂ ਸੀ। ਫਿਰ ਦਵਾਈਆਂ ਦਾ ਮੁੱਲ, ਟੀਕਿਆਂ ਦਾ ਮੁੱਲ ਤੇ ਉਹ ਜਿਹੜੀ ਵੱਡੀ ਕੋਈ ਡਾਕਟਰ ਦੇ ਤਿੰਨ ਵਾਰੀ ਆ ਚੁੱਕੀ ਸੀ ਉਸ ਦੀ ਫੀਸ, ਇਹ ਇੰਨਾ ਕੁਝ ਕਿੱਥੋਂ ਆਵੇਗਾ?
ਇੱਕ ਰਾਤ ਦੋਹਾਂ ਮਾਂ ਪੁੱਤਰਾਂ ਨੇ ਜਦ ਕ੍ਰਿਸ਼ਨਾ ਪਾਸ ਇਸ ਗੱਲ ਦਾ ਜ਼ਿਕਰ ਛੇੜਿਆ ਤਾਂ ਉਸ ਨੇ ਸਹਿਜ ਨਾਲ ਆਖ ਦਿੱਤਾ, ਮੈਂ ਉਹਨਾਂ ਨੂੰ ਇਸ ਬਾਰੇ ਪੁੱਛਿਆ ਸੀ ਇੱਕ ਦੋ ਵਾਰੀ ਤੇ ਉਹਨਾਂ ਜਵਾਬ ਦਿੱਤਾ, ਜਦੋਂ ਤੀਕ ਕੇਸ ਠੀਕ ਨਾ ਹੋ ਜਾਏ ਤਦ ਤੀਕ ਮੈਂ ਕੁਝ ਨਹੀਂ ਲੈਣਾ। ਤੇ ਹੁਣ ਜਦ ਨਾ ਕੇਵਲ ਕੇਸ ਠੀਕ ਹੋ ਚੁੱਕਾ ਸੀ ਬਲਕਿ ਬੇਬੇ ਠਾਕਰੀ ਦੀ ਪੋਤਰਾ ਵੇਖਣ ਦੀ ਆਸ, ਜਿਸ ਨੂੰ ਉਹ ਇੱਕ ਤਰ੍ਹਾਂ ਨਾਲ ਲਾਹ ਹੀ ਚੁੱਕੀ ਸੀ, ਵੀ ਪੂਰੀ ਹੋ ਗਈ, ਤਾਂ ਜ਼ਰੂਰ ਹੀ ਮਾਤਾ ਜੀ ਨੂੰ ਕੁਝ ਨਾ ਕੁਝ ਦੇਣਾ ਹੀ ਬਣਦਾ ਹੈ। ਪਰ ਉਹ ਵਿਚਾਰੀ ਤਾਂ ਕੁਝ ਵੀ ਦੇਣ ਜੋਗੀ ਨਹੀਂ ਸੀ। ਏਡੇ ਭਾਰੀ ਉਪਕਾਰ ਦਾ ਬਦਲਾ ਬੱਚੇ ਸਾਵੇਂ ਜੇ ਸੋਨਾ ਤੋਲ ਕੇ ਦਿੱਤਾ ਜਾਵੇ ਤਾਂ ਵੀ ਮਾਤਾ ਜੀ ਦਾ ਰਿਣ ਨਹੀਂ ਸੀ ਉਤਰ ਸਕਦਾ। ਸ਼ਿੱਬੂ ਵੀ ਤਾਂ ਇਸ ਬਾਰੇ ਘੱਟ ਚਿੰਤਾਤੁਰ ਨਹੀਂ ਸੀ, ਪਰ ਉਸ ਵਿਚਾਰੇ ਦੀ ਦੌੜ ਤਾਂ ਮੀਏਂ ਦੀ ਮਸੀਤ ਤੱਕ ਹੀ ਸੀ। ਟਾਲ ਵਾਲੇ ਨੂੰ ਉਸ ਦੀ ਮੌਜੂਦਾ ਹਾਲਤ ਦਾ ਪਤਾ ਸੀ। ਕੁਝ ਰਕਮ ਸ਼ਿੱਬੂ ਨੂੰ ਉਸ ਪਾਸੋਂ ਅਗਾਂਹ ਮਿਲ ਗਈ ਤੇ ਕੁਝ ਉਸਨੇ ਆਪਣੇ ਹੱਡਾਂ ਨੂੰ ਕਰੜਾਈ ਨਾਲ ਵਰਤਣਾ ਜਾਰੀ ਰੱਖਿਆ। ਪਹਿਲਾਂ ਨਾਲੋਂ ਲਗਭਗ ਡਿਊਡਾ ਬਾਲਣ ਬਣਾ ਲਿਆ ਕੇ ਤੇ ਇਸ ਸਾਰੇ ਜੋੜ ਤੋੜ ਦਾ ਫਲ ਰੂਪ ਦਸਾਂ ਦਸਾਂ ਦੇ ਪੰਜ ਨੋਟ ਉਸ ਪਾਸ ਜੁੜ ਗਏ, ਭਾਵੇਂ ਕਿ ਇਹ ਪੰਜ ਨੋਟ ਉਸ ਦੀ ਲੋੜ ਦੇ ਟਾਕਰੇ ਆਟੇ ਵਿੱਚ ਲੂਣ ਬਰਾਬਰ ਵੀ ਨਹੀਂ ਸਨ। ਛੇਕੜ ਸੋਚਿਆ ਮਾਂ ਪੁੱਤਰ ਨੇ ਕਿ ਇਹੋ ਕੁਝ ਮਾਤਾ ਜੀ ਦੇ ਪੈਰਾਂ ਤੇ ਰੱਖ ਮੱਥਾ ਟੇਕ ਦਿਆਂਗੇ, ਥੋੜਾ ਦੇਣਾ ਬਹੁਤੀ ਮਿੰਨਤ ਵਾਲਾ ਲੇਖਾ। ਕਾਕਾ ਨਵਾਂ ਨਰੋਆ ਹੋ ਪਿਆ। ਜਦ ਸ਼ਾਮੀ ਮਾਤਾ ਜੀ ਘਰ ਜਾਣ ਲੱਗੀ ਤਾਂ ਬੇਬੇ ਠਾਕਰੀ ਨੇ ਗਲ ਵਿੱਚ ਪੱਲਾ ਪਾ ਕੇ ਸਿਰ ਝੁਕਾਈ ਉਸ ਦਾ ਰਾਹ ਰੋਕ ਲਿਆ ਤੇ ਡਰਦਿਆਂ ਡਰਦਿਆਂ ਉਸ ਆਪਣੀ ਕੁੱਟੀ ਹੋਈ ਮੁੱਠੀ ਅਗਾਂਹ ਵਧਾਈ, ਜਿਸ ਦੇ ਜਵਾਬ ਵਿੱਚ ਇੰਨਾ ਹੀ ਆਖ ਕੇ ਮਾਤਾ ਜੀ ਬਾਹਰ ਨਿਕਲ ਗਈ, ਅਜੇ ਨਹੀਂ ਬੇਬੇ ਜੀ, ਤੁਹਾਡੀ ਨੂੰਹ ਚਲੀਹਾ ਨਹਾ ਲਵੇ ਫੇਰ ਲਵਾਂਗੀ। ਤੇ ਬੇਬੇ ਠਾਕਰੀ ਨੇ ਹੱਥ ਪਿਛਾਂਹ ਹਟਾ ਲਿਆ। ਭਲਕੇ ਰੱਜੋ ਨੇ ਚਲੀਹਾ ਨਹਾਣਾ ਹੈ। ਕਾਕਾ ਹੁਣ ਹਰ ਤਰ੍ਹਾਂ ਦੇ ਖਤਰੇ ਤੋਂ ਬਾਹਰ ਹੈ। ਰੱਜੋ ਦੀ ਸਿਹਤ ਦਿਨੋਂ ਦਿਨ ਪਰਤੀ ਆ ਰਹੀ ਹੈ। ਸਾਰਾ ਘਰ ਅੱਜ ਖੁਸ਼ੀ ਵਿੱਚ ਨਹੀਂ ਮਿਆਉਂਦਾ। ਸ਼ਿੱਬੂ ਨੇ ਪਿਛਲੇ ਦਿਨਾਂ ਵਿੱਚ ਪੰਦਰਾਂ ਕੁ ਰੁਪਏ ਹੋਰ ਜੋੜ ਲਏ ਸਨ। ਇਸ ਤੋਂ ਛੁੱਟ ਦਸਾਂ ਬਾਰਾਂ ਰੁਪਈਆਂ ਦਾ ਉਧਾਰ ਚੁੱਕ ਕੇ ਉਸ ਨੇ ਥੋੜ੍ਹੇ ਜਿੰਨੇ ਬਦਾਮ, ਕੁਝ ਖੰਡ ਤੇ ਇੱਕ ਸੇਰ ਦੇਸੀ ਘਿਓ ਵੀ ਲਿਆ ਛੱਡਿਆ ਹੈ। ਕੁਝ ਤਾਂ ਜੱਚਾ ਦੀ ਖੁਰਾਕ ਲਈ ਤੇ ਨਾਲੇ ਭਲਕੇ ਰੱਜੋ ਨੇ ਚਲੀਹਾ ਨਹਾਣਾ ਹੈ, ਰਸੋਈ ਵਿੱਚ ਕੁਝ ਮਿੱਠਾ ਵੀ ਤਾਂ ਬਣਨਾ ਚਾਹੀਦਾ ਹੈ। ਪੈਂਹਠ ਰੁਪਏ? ਇਹ ਤਾਂ ਮਾਤਾ ਜੀ ਦੀ ਮਿਹਨਤ ਦਾ ਪਾਸਕੂ ਵੀ ਨਹੀਂ ਸ਼ਿੱਬੂ। ਬੇਹਿਸਾਬ ਰੁਪਏ ਉਸ ਵਿਚਾਰੀ ਨੇ ਦਵਾਈਆਂ ਤੇ ਖਰਚ ਛੱਡੇ ਹੋਣਗੇ ਪੱਲਿਓਂ, ਤੇ ਨਾਲੇ ਵੱਡੀ ਡਾਕਟਰ ਦੇ ਤਿੰਨ ਚਾਰ ਫੇਰੇ ਕਿਹੜੇ ਮੂੰਹ ਨਾਲ ਉਸਦੇ ਅੱਗੇ ਰੱਖਾਂਗੇ ਇਹ ਚਾਰ ਫੜਕੇ ਜਿਹੇ ਸ਼ਿੱਬੂ।
ਜਿਸ ਨੇ ਵਹੁਟੀ ਦੀ ਜਿੰਦ ਬਚਾਈ, ਹੀਰੇ ਵਰਗਾ ਕਾਕਾ ਦਿੱਤਾ ਜਿਸ। ਬੇਬੇ ਠਾਕਰੀ ਪੁੱਤਰ ਨਾਲ ਬਹਿਸ ਰਹੀ ਸੀ ਤੇ ਸ਼ਿੱਬੂ ਨਾਲੋਂ ਨਾਲ ਆਪਣੀ ਬੇਵਸੀ ਉੱਤੇ ਸਿਰ ਧੁੰਨ ਰਿਹਾ ਸੀ। ਲੈ ਫੜ। ਝੱਟ ਹੀ ਇੱਕ ਮੈਲੀ ਜਿਹੀ ਨਿੱਕੀ ਜਿਹੀ ਗੰਢ ਖੋਲ੍ਹ ਕੇ ਬੇਬੇ ਠਾਕਰੀ ਨੇ ਉਸ ਨੂੰ ਫੜਾਉਂਦਿਆਂ ਕਿਹਾ, ਇਹਨੂੰ ਵੇਚ ਆ ਜਾ ਕੇ। ਸ਼ਿੱਬੂ ਨੇ ਤੱਕਿਆ, ਪਤਾ ਨਹੀਂ ਕਿਹੜੇ ਜ਼ਮਾਨੇ ਦਾ ਸੀ ਇਹ ਭੰਨ ਘੜ ਜਿਹਾ। ਸ਼ਿੱਬੂ ਨੂੰ ਜਿਵੇਂ ਭਰਪੂਰ ਬੌੜ ਪਿਆ ਤੇ ਜਦ ਥੋੜ੍ਹੀ ਦੇਰ ਬਾਅਦ ਸ਼ਿੱਬੂ ਬਾਜ਼ਾਰੋਂ ਪਰਤਿਆ ਤਾਂ ਉਸ ਦੇ ਉਹਨਾਂ ਪੈਂਹਠਾਂ ਰੁਪਇਆਂ ਵਿੱਚ ਦੂਣੋਂ ਦੂਣ ਦਾ ਵਾਧਾ ਹੋ ਚੁੱਕਾ ਸੀ। ਸ਼ਿੱਬੂ ਦਾ ਰੋਮ-ਰੋਮ ਅੱਜ ਮਾਂ ਨੂੰ ਧੰਨਵਾਦ ਦੇ ਰਿਹਾ ਸੀ। ਉਂਝ ਭਾਵੇਂ ਇਹ ਸਵਾ ਕੁ ਸੌ ਦੀ ਰਕਮ ਵੀ ਲੋੜ ਤੋਂ ਬਹੁਤ ਘੱਟ ਜਾਪ ਰਹੀ ਸੀ ਸ਼ਿੱਬੂ ਨੂੰ, ਪਰ ਫੇਰ ਵੀ ਇਸ ਵੇਲੇ ਉਸ ਦਾ ਦਿਲ ਉਤਸ਼ਾਹ ਵਿੱਚ ਸੀ। ਚੰਗਾ ਨਾ ਸਹੀ, ਮਾੜਾ ਸਹੀ, ਪਰ ਇੰਨਾ ਕੁ ਮਾਤਾ ਜੀ ਨੂੰ ਦੇਣ ਵੇਲੇ ਉਸ ਨੂੰ ਇੰਨੀ ਬਹੁਤ ਨਮੋਸ਼ੀ ਨਹੀਂ ਜਾਪੇਗੀ। ਦਿਨ ਚੜ੍ਹਿਆ, ਪ੍ਰਭਾਤ ਵੇਲੇ ਹੀ ਉੱਠ ਕੇ ਬੇਬੇ ਠਾਕਰੀ ਆਪਣੇ ਆਹਰੇ ਲੱਗ ਪਈ ਸੀ। ਕ੍ਰਿਸ਼ਨਾ ਬੜੀ ਖੁਸ਼-ਖੁਸ਼ ਅੰਦਰ ਬਾਹਰ ਫਿਰ ਰਹੀ ਸੀ। ਸ਼ਿੱਬੂ ਨੂੰ ਅੱਜ ਕੰਮ ਦਾ ਨਾਗਾ ਸੀ। ਪਾਣੀ ਗਰਮ ਕੀਤਾ ਗਿਆ ਜੱਚਾ ਤੇ ਕਾਕੇ ਨੂੰ ਨੁਹਾਉਣ ਲਈ। ਫਰਾਕ ਕੱਢੀ ਗਈ, ਜਿਹੜੀ ਬੇਬੇ ਠਾਕਰੀ ਨੇ ਅੱਜ ਦੇ ਦਿਨ ਲਈ ਤਿਆਰ ਕਰਵਾ ਰੱਖੀ ਸੀ। ਚਾਰ ਖਾਨੇ ਦੀ ਸ਼ਲਵਾਰ ਕਮੀਜ਼ ਤੇ ਮੋਟੀ ਮਲਮਲ ਦਾ ਪੋਸ਼ਣ ਰੱਜੋ ਲਈ ਵੀ ਤਿਆਰ ਕੀਤਾ ਜਾ ਚੁੱਕਾ ਸੀ। ਘਰ ਵਿੱਚ ਇਸ ਵੇਲੇ ਖਾਸੀ ਗਹਿਮਾ-ਗਹਿਮੀ ਦਿਖਾਈ ਦੇ ਰਹੀ ਸੀ। ਘਰਦਿਆਂ ਤੋਂ ਛੁੱਟ ਪੰਜ ਛੇ ਗੁਆਂਢਣਾਂ ਵੀ ਆਈਆਂ ਹੋਈਆਂ ਸਨ ਤੇ ਚਾਰ ਪੰਜ ਉਹਨਾਂ ਦੇ ਬਾਲ ਬੱਚੇ ਵੀ। ਮਾਤਾ ਜੀ ਕੱਲ੍ਹ ਜਾਂਦੇ ਹੋਏ ਕਹਿ ਗਏ ਸਨ ਕਿ ਉਹ ਖੁਦ ਆ ਕੇ ਦੋਹਾਂ ਨੂੰ ਨੁਆਵੇਗੀ ਤੇ ਇਸ ਵੇਲੇ ਸਭੇ ਮਾਤਾ ਜੀ ਦੀ ਉਡੀਕ ਕਰ ਰਹੇ ਸਨ। ਛੇਕੜ ਮਾਤਾ ਜੀ ਆ ਪਹੁੰਚੇ ਤੇ ਆਉਂਦਿਆਂ ਹੀ ਹਥਲਾ ਅਟੈਚੀ ਕੇਸ ਇੱਕ ਪਾਸੇ ਰੱਖ ਕੇ ਉਹਨਾਂ ਆਪਣੀ ਨੌਕਰੀ ਸੰਭਾਲੀ। ਪਹਿਲਾਂ ਰੱਜੋ ਨੂੰ, ਫੇਰ ਕਾਕੇ ਨੂੰ ਫਰਾਕ ਪਾਈ। ਕਾਕੇ ਦੀਆਂ ਅੱਖਾਂ ਵਿੱਚ ਸੁਰਮਾ ਪਾਈ, ਉਸ ਦੇ ਸਿਰ ਤੇ ਕੂਲੇ-ਕੂਲੇ ਵਾਲਾਂ ਨੂੰ ਬੁਰਸ਼ ਨਾਲ ਸੰਵਾਰਿਆ ਤੇ ਫਿਰ ਕਾਕੇ ਨੂੰ ਬੇਬੇ ਠਾਕਰੀ ਦੀ ਗੋਦ ਵਿੱਚ ਪਾਉਂਦਿਆਂ ਉਸ ਕਿਹਾ, ਲਓ ਬੇਬੇ ਜੀ ਵਧਾਈ। ਕੁਝ ਤਾਂ ਪੋਤਰੇ ਦਾ ਬਣਿਆ ਠਣਿਆ ਰੂਪ ਤੱਕ ਕੇ, ਕੁਝ ਮਾਤਾ ਜੀ ਦੇ ਅਹਿਸਾਨਾਂ ਹੇਠ ਦਬ ਜਾਣ ਕਰਕੇ ਬੇਬੇ ਠਾਕਰੀ ਦੇ ਮੂੰਹੋਂ ਆਵਾਜ਼ ਥਿੜਕ-ਥਿੜਕ ਕੇ ਨਿਕਲੀ, ਮਾਤਾ ਜੀ, ਸੱਤਾਂ ਜਨਮਾਂ ਵਿੱਚ ਮੈਂ ਤੁਹਾਡੀਆਂ ਦੇਣੀਆਂ ਨਹੀਂ ਦੇ ਸਕਦੀ। ਵਧਾਈ ਪਹਿਲਾਂ ਤੁਹਾਨੂੰ ਤੇ ਮਗਰੋਂ ਕਿਸੇ ਹੋਰ ਨੂੰ। ਛੇਤੀ ਨਾਲ ਅਗਾਂਹ ਵਧ ਕੇ ਕ੍ਰਿਸ਼ਨਾ ਨੇ ਆਪਣਾ ਭਤੀਜਾ ਬੇਬੇ ਠਾਕਰੀ ਦੀ ਗੋਦ ਚੋਂ ਚੁੱਕ ਲਿਆ ਤੇ ਇੱਧਰ ਬੇਬੇ ਠਾਕਰੀ ਨੇ ਕੰਬਦੇ ਹੱਥਾਂ ਨਾਲ ਪੋਸ਼ਣ ਦੀ ਕੰਨੀ ਖੋਲ੍ਹੀ। ਮਾਤਾ ਜੀ, ਚੌਹਰੀ ਤੈਅ ਕੀਤੀ ਹੋਈ ਨੋਟਾਂ ਦੀ ਥੱਬੀ ਉਸਨੇ ਮਾਤਾ ਜੀ ਵੱਲ ਵਧਾਈ। ਤੁਹਾਡੀਆਂ ਕਰਨੀਆਂ ਦਾ ਮੁੱਲ ਨਹੀਂ ਕਿਸੇ ਤੋਂ ਪੈ ਸਕਦਾ ਮਾਤਾ ਜੀ। ਮੈਂ ਕੰਗਾਲਣੀ ਕੋਲ ਕੀ ਇਹ ਤੁਹਾਨੂੰ ਦੇਣ ਜੋਗਾ। ਤੁਸਾਂ ਮੇਰੇ ਹਨੇਰੇ ਘਰ ਵਿੱਚ ਚੰਨ ਚਾੜ੍ਹਿਆ ਤੁਸਾਂ।
ਨੋਟ ਫੜ ਕੇ ਮਾਤਾ ਜੀ ਨੇ ਮੁੜ ਬੇਬੇ ਠਾਕਰੀ ਦੀ ਗੋਦ ਵਿੱਚ ਰੱਖ ਦਿੱਤੇ ਤੇ ਬੋਲੀ, "ਹੂੰ, ਤੇ ਬੇਬੇ ਜੀ, ਹੀਰੇ ਵਰਗਾ ਮੁੰਡਾ ਲੈ ਕੇ ਮੈਨੂੰ ਇਹਨਾਂ ਕਾਗਜ਼ਾਂ ਨਾਲ ਬਰਚਾਣ ਲੱਗੇ ਜੇ?" ਬੇਬੇ ਠਾਕਰੀ ਕੁਝ ਭੈੜੀ ਪੈ ਗਈ। ਕੋਲ ਬੈਠੇ ਸ਼ਿੱਬੂ ਨੂੰ ਵੀ ਘੱਟ ਸ਼ਰਮਿੰਦਗੀ ਨਹੀਂ ਮਹਿਸੂਸ ਹੋਈ, ਪਰ ਗੁਆਂਢਣਾਂ ਨੂੰ ਮਾਤਾ ਜੀ ਦੀਆਂ ਗੱਲਾਂ ਲੋਭੀਆਂ ਵਾਲੀਆਂ ਜਾਪੀਆਂ। ਕ੍ਰਿਸ਼ਨਾ ਹੀ ਇੱਕ ਐਸੀ ਸੀ ਜਿਸ ਉੱਤੇ ਕੋਈ ਅਸਰ ਹੋਇਆ ਨਹੀਂ ਸੀ ਦਿਖਾਈ ਦਿੰਦਾ। "ਮੇਰੀ ਮਿਹਨਤ ਦੀ ਮਜ਼ਦੂਰੀ ਬੇਬੇ ਜੀ, ਪੂਰੀ ਦੇਣੀ ਪਵੇਗੀ ਤੁਹਾਨੂੰ," ਮਾਤਾ ਜੀ ਨੇ ਮੁਸਕਰਾਉਂਦਿਆਂ ਕਿਹਾ। ਬੇਬੇ ਠਾਕਰੀ ਘਬਰਾ ਜਿਹੀ ਗਈ ਤੇ ਇਸੇ ਘਬਰਾਹਟ ਵਿੱਚ ਸੰਗਦੀ ਸੰਗਦੀ ਬੋਲੀ, "ਮਾਤਾ ਜੀ, ਮੈਂ ਕਦੀ ਵੀ ਨਾਬਰੀ ਨਾ ਕਰਦੀ ਜੇ ਮੇਰੇ ਕੋਲ ਏਦੂੰ ਵੱਧ ਕੁਝ ਹੁੰਦਾ। ਪਰ ਮੈਂ ਪੈਸਿਆਂ ਦੀ ਸ਼ਕਲ ਵਿੱਚ ਨਹੀਂ ਲੈਣਾ ਆਪਣੀ ਮਿਹਨਤ ਦਾ ਮੁੱਲ ਬੇਬੇ ਜੀ। ਤੇ ਤੇ ਹੋਰ ਮੇਰੀ ਜਿੰਦ ਵੀ ਹਾਜ਼ਰ ਏ ਤੁਹਾਡੇ ਲਈ। ਦੱਸੋ ਜੇ ਹੋਰ ਕੋਈ ਚੀਜ਼ ਤੁਹਾਡੇ ਮਤਲਬ ਦੀ ਹੋਵੇ ਮੇਰੇ ਘਰ ਵਿੱਚ।" "ਤੁਹਾਡੇ ਘਰ ਵਿੱਚ ਹੈਗੀ ਏ, ਤਾਂਹੀਏਂ ਤੇ ਮੈਂ ਮੰਗ ਰਹੀ ਹਾਂ ਮੂੰਹ ਪਾੜ ਕੇ ਤੁਹਾਡੇ ਕੋਲੋਂ। ਜੀ ਸਦਕੇ, ਦੱਸੋ ਮਾਤਾ ਜੀ, ਨਾਂਹ ਤਾਂ ਨਹੀਂ ਕਰੋਗੇ? ਭਾਵੇਂ ਮੇਰੇ ਚੰਮ ਦੀਆਂ ਜੁੱਤੀਆਂ ਸੁਆ ਲਓ, ਸੀ ਨਾ ਕਰਾਂਗੀ। ਤਾਂ ਮੈਨੂੰ ਇਹ ਕੁੜੀ ਦੇ ਦਿਓ ਫਿਰ," ਮਾਤਾ ਜੀ ਨੇ ਕ੍ਰਿਸ਼ਨਾ ਵੱਲ ਉਂਗਲ ਕਰਕੇ ਕਿਹਾ। ਕਿਸੇ ਨੂੰ ਵੀ ਕੁਝ ਸਮਝ ਨਾ ਆਈ ਇਸ ਬੁਝਾਰਤ ਦੀ। ਘਰ ਦੇ ਵੀ ਤੇ ਬਾਹਰ ਦੇ ਵੀ ਹੱਕੇ-ਬੱਕੇ ਹੋ ਕੇ ਤੱਕ ਰਹੇ ਸਨ ਮਾਤਾ ਜੀ ਵੱਲ। ਇਸ ਤੋਂ ਪਹਿਲਾਂ ਕਿ ਮਾਤਾ ਜੀ ਨੂੰ ਆਪਣੀ ਮੰਗ ਬਾਰੇ ਵਿਸਥਾਰ ਨਾਲ ਦੱਸਣਾ ਪੈਂਦਾ, ਕੋਲ ਬੈਠੀ ਹੋਈ ਕ੍ਰਿਸ਼ਨਾ ਨੇ ਸ਼ਿੱਬੂ ਦੇ ਕੰਨ ਲਾਗੇ ਮੂੰਹ ਲੈ ਜਾ ਕੇ ਕਿਹਾ, "ਪਾਪਾ ਜੀ, ਉਸ ਦਿਨ ਤੁਸਾਂ ਇੱਕ ਗੱਲ ਪੁੱਛੀ ਸੀ ਨਾ ਕਿ ਉਹ ਦੇਵੀ ਕੌਣ ਏ ਜਿਸ ਤੋਂ ਤੂੰ ਇੰਨਾ ਕੁਝ ਸਿੱਖੀ ਏਂ? ਉਹ ਦੇਵੀ ਇਹੋ ਜੇ।" "ਹੈਂ? ਹੈਂ?" ਸ਼ਿੱਬੂ ਦਾ ਸਮੁੱਚਾ ਸਰੀਰ ਜਿਵੇਂ ਪ੍ਰਸ਼ਨ ਬਣ ਗਿਆ। "ਤੇ ਤੂੰ ਕਿਹਾ ਸੀ ਕਿ ਫੇਰ ਕਦੀ ਦੱਸਾਂਗੀ। ਇਹ ਉਹੀਓ ਨੇ ਪਾਪਾ ਜੀ, ਤੇ ਉਹ ਇਹਨਾਂ ਦਾ ਈ ਪੁੱਤਰ ਸੀ, ਉਹ ਜਿਹੜਾ।" "ਹੈਂ, ਸੱਚੀਂ?" ਕਹਿੰਦਾ ਹੋਇਆ ਸ਼ਿੱਬੂ ਓਦਾਂ ਹੀ ਮਾਤਾ ਜੀ ਦੇ ਪੈਰਾਂ ਤੇ ਵਿਛ ਗਿਆ, ਜਿੱਕਣ ਉਸ ਦਿਨ ਕ੍ਰਿਸ਼ਨਾ ਦੇ ਪੈਰਾਂ ਤੇ ਡਿੱਗਾ ਸੀ। ਬੇਬੇ ਠਾਕਰੀ ਵੀ ਤਾਂ ਪੁੱਤਰ ਪਾਸੋਂ ਉਹ ਕਿੱਸਾ ਸੁਣ ਚੁੱਕੀ ਸੀ।